ਉਹ ਦੇਖ, ਗੱਡੀ ਕੰਡਕਟਰ ਮਿਲਿਆ, ਜਾ ਉਤਰ ਕੇ।
ਹਾਂ।
ਬੱਸ ਡਰਾਈਵਰ ਆਇਆ, ਬੱਸ
ਚੱਲ ਜਾ, ਬੱਸ ਚੱਲ ਜਾ। ਭਾਈ ਸਾਹਿਬ, ਤੁਸੀਂ ਮੰਨੋਗੇ, ਜਿੱਦਣ ਤੁਸੀਂ ਸਲੈਬ ਦੀ ਵੀਡੀਓ ਦੇਖੀ ਤੇ ਮੈਂ ਹੈਰਾਨ ਸੀ। ਮੈਂ ਪਹਿਲਾ ਸਰਦਾਰ ਦੇਖਿਆ ਬਈ, ਮੈਂ ਕਿਹਾ ਤੂੰ ਕਗੜਾ ਦਿਆ। ਫਿਰ ਉਹ ਗੋਰੇ ਉੱਥੇ ਦੇਖੋ ਤੁਸੀਂ ਭਾਈ ਸਾਹਿਬ, ਉਹ ਰੰਗ ਹੀ ਬਦਲ ਗਿਆ ਸੀ ਉੱਥੇ, ਹਵਾ ਹੀ ਬਦਲ ਗਈ ਸੀ।
ਹਵਾ ਬਦਲ ਗਈ।
ਮੈਂ ਕਹਿੰਦਾ, ਤੁਸੀਂ ਇਹ ਸੋਚੋ, ਕਿਸੇ ਦੀ ਸੈਲੀਬ੍ਰੇਸ਼ਨ ਕੋਈ ਦੂਜੀ ਕੰਟਰੀ ਦਾ ਬਹੁਤ ਘੱਟ ਕਰ ਦਿੰਦਾ ਹੈ।
ਤੁਸੀਂ ਦੇਖਿਆ ਵੀ ਸ਼ੇਖ ਨਚਾਤੇ ਜੀ।
ਮੈਂ ਵੀ ਕਹਿੰਦਾ ਉਹੀ।
ਜਿਹੜੇ ਸ਼ੇਖ ਜਮਾਂ ਨੱਚਦੇ ਹੀ ਨਹੀਂ, ਹਨਾ? ਉਹ ਉਹਨਾਂ ਨੇ ਟਿੰਗ ਲਿੰਗ ਲਿੰਗ ਕਰਤਾ। ਪਰ ਇਹ ਨਹੀਂ ਮੈਨੂੰ ਪਤਾ ਵੀ ਗਾਣਾ ਕਿਹਨੇ ਲਾਤਾ ਉਹ।
ਅੱਛਾ।
ਉਹਨਾਂ ਨੇ, ਉਹ ਅੰਗਰੇਜ਼ਾਂ ਦਾ ਸਾਰਾ ਕੁਝ ਸਿਸਟਮ ਹੈ।
ਅੱਛਾ।
ਅੰਗਰੇਜ਼ ਸਾਂਭ ਰਹੇ ਆ। ਉਹ ਜਿੱਤ ਤੋਂ ਬਾਅਦ ਉਹ ਸਾਨੂੰ ਮਾਈਕ ਫੜਾਉਂਦੇ ਹੁੰਦੇ ਆ ਵੱਧ ਤੋਂ ਵੱਧ।
ਹਾਂਜੀ।
ਉਹਨਾਂ ਨੇ ਮਾਈਕ ਫੜਾਉਣਾ ਹੁੰਦਾ ਵੀ ਤੁਸੀਂ ਕੁਝ ਬੋਲੋ, ਹਨਾ?
ਹਾਂਜੀ,
ਵੀ ਜਿੱਤੇ ਆ, ਵੀ ਕੀ ਕਹਿਣਾ ਚਾਹੋਗੇ। ਪਰ ਮਾਈਕ ਮੂਕ ਤਾਂ ਕਿੱਥੇ, ਉਹਨਾਂ ਨੇ ਲਾਇਆ, ਜਿਉਂ ਗਾਣਾ ਸ਼ੁਰੂ ਕਰਿਆ, ਬਸ ਫਿਰ ਤਾਂ ਧੰਨ ਧੰਨ ਹੀ ਹੋ ਗਈ।
ਹਾਂ। ਭਾਈ, ਜਿਹੜਾ ਗੰਨ ਵਾਲਾ ਸ਼ਾਟ ਦਾ ਤੁਸੀਂ ਬੋਲਿਆ ਸੀ ਨਾ, ਬੜਾ ਘੈਂਟ ਜਿਹਾ ਸੀ ਉਹ ਵੀ, ਹਨਾ?
ਆਟੋਮੈਟਿਕਲੀ ਬਣ ਗਿਆ। ਮੈਂ ਉਹਨੂੰ ਐਂ ਮਾਰਦੇ, ਉਹਨੂੰ ਮਾਰੇ ਤਿੰਨ ਸ਼ਾਟ, ਵੀ ਤਿੰਨ ਰਾਊਂਡ ਆਪਾਂ ਖੇਡਿਆ, ਤਿੰਨੇ ਰਾਊਂਡ ਮੈਂ ਹੀ ਜਿੱਤਿਆ, ਵੀ ਤੈਨੂੰ ਠੋਕਤਾ ਮੈਂ।
ਬਿਲਕੁਲ, ਕਿਆ ਬਾਤ ਹੈ ਭਾਈ।
ਜਿਹੜੀ ਤੀਜੀ ਚਪੇੜ ਮਾਰੀ ਨਾ, ਮੈਨੂੰ ਪਤਾ ਲੱਗ ਗਿਆ ਵੀ ਟਿਕਾ ਕੇ ਵੱਜੀ ਜਦੋਂ ਪੈਰ ਹਿੱਲੇ।
ਬ੍ਰਹਮ ਕਵਚ ਕਰਕੇ, ਮਤਲਬ ਜਦੋਂ ਤੁਸੀਂ ਗੇਮ ਖੇਲਣ ਜਾਂਦੇ, ਤੁਸੀਂ ਬ੍ਰਹਮ ਕਵਚ ਕਰਦੇ?
ਉਹ ਤੋਂ ਪਹਿਲਾਂ ਕਰ ਲੈਂਦੇ ਜੀ।
ਉਹ ਤੋਂ ਪਹਿਲਾਂ ਕਰ ਲੈਂਦੇ।
ਹਾਂਜੀ, ਪਹਿਲਾਂ ਉਦੋਂ ਤਾਂ ਜਪਜੀ ਸਾਹਿਬ, ਸ਼ੁਕਰਾਨਾ।
ਡਾਈਟ ਕੀ ਤੁਹਾਡੀ ਵੈਸੇ ਜ਼ਿਆਦਾਤਰ?
ਸਰਬਹਾਰੀ ਹੈ, ਜੋ ਆ ਗਿਆ ਆਪਾਂ ਛਕ ਲਈਦਾ, ਬਸ ਲੂਣ ਮਿਰਚ ਹੋਣਾ ਚਾਹੀਦਾ।
ਬਸ।
ਭਾਵੇਂ ਬੰਦਾ ਬੰਦਾ ਦੇ ਦੋ, ਉਹ ਵੀ ਖਾ ਲਾਂਗੇ।
ਨਹੀਂ, ਵੈਸੇ ਚਲੋ ਵਧੀਆ, ਮਹਾਰਾਜ ਦੀ ਕਿਰਪਾ।
ਤੇ ਭਾਈ ਸਾਹਿਬ ਜੀ, ਬਾਣੀ ਦਾ ਟਾਈਮ ਮਤਲਬ ਕੱਢਣਾ ਹੀ ਕੱਢਣਾ ਹੈ।
ਨਹੀਂ, ਬਾਣੀ ਦਾ ਟਾਈਮ ਕੱਢਣ ਦੀ ਲੋੜ ਹੀ ਨਹੀਂ ਜੀ ਪੈਂਦੀ।
ਬਿਲਕੁਲ।
ਅੱਛਾ ਜੀ।
ਦੱਸਾਂ ਕੀ ਗੱਲ ਹੈ ਜੀ, ਬਾਬਾ ਨਾਨਕ ਕੀ ਕਹਿੰਦਾ? ਕਹਿੰਦਾ ਵੀ ਪਹਿਲਾਂ ਤੁਸੀਂ ਕਿਰਤ ਕਰਨੀ ਹੈ ਸਭ ਤੋਂ ਪਹਿਲਾਂ।
ਜੀ।
ਹਾਂਜੀ, ਕਿਰਤ ਕਰਨੀ।
ਜਦੋਂ ਤੁਹਾਨੂੰ ਕਿਰਤ ਤੋਂ ਵਿਹਲ ਮਿਲ ਗਈ, ਫਿਰ ਨਾਮ ਜਪ ਲਓ।
ਕਿਆ ਬਾਤ।
ਹਨਾ ਜੀ, ਫਿਰ ਇਹ ਇੱਦਾਂ ਵੀ ਮੈਂ ਇਹ ਕੋਈ ਨਹੀਂ ਮੇਰੇ ਤੇ ਬੰਦਿਸ਼ ਨਹੀਂ ਹੈਗੀ ਕਿ ਮੈਂ ਇੱਦਾਂ ਕਰਨਾ ਹੀ ਕਰਨਾ ਜੀ, ਕਿਰਤ ਨੂੰ ਭੁੱਲ ਕੇ ਮੈਂ ਨਾਮ ਜਪਾਂ, ਇਹ ਨਹੀਂ, ਕਿਉਂਕਿ ਬਾਬੇ ਨਾਨਕ ਨੇ ਸਾਰੀ ਦੁਨੀਆ ਘੁੰਮ ਕੇ ਕਿਹਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹੁਣ ਤੁਸੀਂ ਜਿਵੇਂ ਤੁਸੀਂ ਗੇਮ ਖੇਡਣ ਜਾਂਦੇ ਹੋ ਵਿਦੇਸ਼ 'ਚ, ਜਿਹੜੀ ਹੁਣ ਆਹ ਗੇਮ ਤੁਸੀਂ ਕਿਉਂ ਚੁਣੀ? ਪਹਿਲਾਂ ਤਾਂ ਤੁਸੀਂ ਜਿਹੜੀ ਗੇਮਾਂ ਆਪਣੀਆਂ
ਉਹ ਮੈਂ ਤੁਹਾਨੂੰ ਦੱਸਿਆ, UFC ਦੇ ਵਿੱਚ ਖੇਡਣਾ ਸੁਪਨਾ ਸੀਗਾ, ਹੁਣ UFC ਦੀ ਪ੍ਰਮੋਸ਼ਨ ਹੈ ਇਹ ਸਭ ਤੋਂ ਵੱਡੀ। ਫਿਰ ਹੁਣ ਡਾਨਾ ਵਾਈਟ ਦੇ ਨਾਲ ਮਿਲਣਾ। ਹੁਣ ਦੇਖੋ ਜੀ, UFC 'ਚ ਪਤਾ ਨਹੀਂ ਮੇਰੀ ਕਦੋਂ ਸਿਲੈਕਸ਼ਨ ਹੁੰਦੀ ਨਾ ਹੁੰਦੀ, ਗੋਡਾ ਆਪਰੇਸ਼ਨ ਕਰਾਇਆ।
ਇਹਦੀ ਸਿਲੈਕਸ਼ਨ ਕਿਵੇਂ ਹੋਈ ਤੁਹਾਡੀ?
ਇਹ ਸਾਰਾ ਮੈਂ ਭਲਵਾਨੀ ਹੋ ਗਈ, ਕੁਸ਼ਤੀ ਹੋ ਗਈ।
ਕਿੰਨੀ ਗੇਮਾਂ ਖੇਡੀਆਂ ਪਹਿਲਾਂ ਤੁਸੀਂ? ਹਾਂ।
ਕੁਸ਼ਤੀ ਤੋਂ ਬਾਅਦ MMA fight ਹੋ ਗਈ।
ਹਾਂ।
ਉਸ ਤੋਂ ਬਾਅਦ ਜੂਜੁਟਸੂ ਗ੍ਰੈਪਲਿੰਗ ਦੀ ਫਾਈਟ ਹੋ ਗਈ।
ਹਾਂ, ਹਾਂ।
ਉਸ ਤੋਂ ਬਾਅਦ ਮਾਸ ਰੈਸਲਿੰਗ ਦੀ ਫਾਈਟ ਹੋ ਗਈ। ਫਿਰ ਉਸ ਤੋਂ ਬਾਅਦ ਹੁਣ ਪੰਜਵੀਂ ਗੇਮ ਇਹ ਹੈ।
ਤੇ ਪੰਜਵੀਂ ਗੇਮ ਦੇ ਵਿੱਚ
ਪਹਿਲੀਆਂ ਚਾਰਾਂ ਦੇ ਵਿੱਚ ਮੈਂ ਵਰਲਡ ਚੈਂਪੀਅਨ ਹਾਂ।
ਵਰਲਡ ਚੈਂਪੀਅਨ। ਹੁਣ ਜਿਹੜੀ ਪੰਜਵੀਂ 'ਚ ਪਹੁੰਚੇ ਤੁਸੀਂ, ਮਤਲਬ ਪੰਜਵੀਂ ਗੇਮ 'ਚ ਖੇਡੇ ਹੋ, ਇਹਦੇ 'ਚ ਪਹਿਲਾਂ ਕੀ ਕੀ ਸਟੈਪ ਤੁਸੀਂ ਕਲੀਅਰ ਕੀਤੇ? ਕਿੰਨੇ ਬੰਦੇ ਹਰਾਏ ਆ?
ਇਹ ਜੀ ਇੱਕ ਇੱਕ ਫਾਈਟ ਹੁੰਦੀ ਹੈ।
ਸਿੱਧੀ?
ਹਾਂ, ਇਹ ਜਿਵੇਂ WWE ਦੀ ਹੁੰਦੀ ਹੈ ਨਾ, ਜਿਵੇਂ ਦੇਖੋ ਜੀ, ਮੈਂ ਇਹਦੇ ਵਿੱਚ ਚੈਲੰਜ ਫਾਈਟ ਹੁੰਦੀ ਹੁੰਦੀ ਹੈ, ਜਿਹੜੀ ਮੈਨੇਜਮੈਂਟ ਹੁੰਦੀ ਹੈ, ਉਹਨਾਂ ਨੇ ਆਪਣੀ ਕੈਪੇਬਿਲਿਟੀ ਦੇ ਹਿਸਾਬ ਨਾਲ, ਆਪਣੀ ਸ਼ਮਤਾ ਦੇ ਹਿਸਾਬ ਨਾਲ ਸਾਨੂੰ ਸਿਲੈਕਟ ਕਰਨਾ ਹੁੰਦਾ ਵੀ ਕਿਹਦੇ ਨਾਲ ਫਾਈਟ ਕਰਾਈ ਜਾਵੇ।
ਤੇ ਵਰਲਡ ਚੈਂਪੀਅਨ ਨੂੰ ਕਿੱਦਾਂ ਤੁਹਾਡੀ?
ਮੈਨੂੰ ਤਾਂ ਪਹਿਲਾਂ ਹੀ ਆਹ ਫਾਈਟ ਤੋਂ ਬਾਅਦ ਚੈਲੰਜ ਉਹਨੇ ਕਰਤਾ ਜਿਹੜਾ ਨੰਬਰ 1 ਕੰਟੈਂਡਰ ਹੈ, ਜਿਹਦਾ ਹੁਣ ਹੱਕ ਹੈ ਟਾਈਟਲ ਫਾਈਟ ਲੜਨ ਦਾ। ਜੇ ਮੈਂ ਉਹਨੂੰ ਹਰਾਤਾ, ਮੇਰੀ ਤੀਜੀ ਫਾਈਟ ਵਰਲਡ ਚੈਂਪੀਅਨ ਦੀ ਹੋ ਜਾਣੀ ਹੈ। ਜੇ ਨਹੀਂ ਤਾਂ ਤੀਜੇ ਨੰਬਰ ਨਾਲ ਮੈਂ ਟੌਪ 10 ਦੇ ਵਿੱਚ ਆ ਚੁੱਕਿਆ ਹੁਣ ਤੱਕ। ਤੇ ਹੁਣ ਨੰਬਰ 1 ਬਣ ਕੇ ਬੈਲਟ ਲੈ ਕੇ ਆਵਾਂਗੇ। 5 ਲੱਖ ਡਾਲਰ ਹੈ ਜੀ।
5 ਲੱਖ ਡਾਲਰ ਹੈ।
ਬੈਲਟ ਦੇ ਨਾਲ।
ਬੈਲਟ ਦੇ ਨਾਲ।
ਜਿੱਤੋਗੇ ਭਾਈ ਸਾਹਿਬ ਜੀ।
ਜੇ ਤੁਸੀਂ ਨਾ ਇਹ ਥੋੜੀ ਜੀ ਇਹ ਇਸ ਚੀਜ਼ ਨੂੰ ਵਿੱਚ ਆਹ 5 ਲੱਖ ਵਾਲੀ ਬੈਲਟ ਦੀ ਤਾਂ ਪਾ ਦਿਓ, ਕੋਈ ਗੱਲ ਨਹੀਂ। ਤੇ ਇੱਕ ਮਿੰਟ, ਫਿਰ ਤਾਂ ਲਲਕਾਰੇ ਮਾਰੇ ਜੀ ਫਿਰ ਤਾਂ।
ਜੁਝਾਰ ਸਿੰਘ ਨਾਂ ਹੈ ਤੁਹਾਡਾ ਨਾ? ਮੈਂ ਕਹਿੰਦਾ ਮਹਾਰਾਜ ਨੇ ਨਾਂ ਵੀ ਤੁਹਾਨੂੰ ਉਹੋ ਜਿਹਾ ਦਿੱਤਾ ਸੀ।
ਤੁਸੀਂ ਮੰਨੋਗੇ ਨਹੀਂ ਵੀਰ ਜੀ, ਇਹ ਹੀ ਮੈਨੂੰ ਕਹਿ ਰਿਹਾ, ਦੇਖੋ ਇੱਕ ਜੁਝਾਰ ਸਿੰਘ ਕਹਿੰਦੇ ਆਪਾਂ ਉਹਨਾਂ ਨੇ। ਮੈਂ ਕਿਹਾ ਸਰਦਾਰ ਜੀ, ਮੇਰੀ ਗੱਲ ਹੋ ਚੁੱਕੀ, ਮੈਂ ਕਿਹਾ ਮੈਂ ਜਾਣ ਤੋਂ ਪਹਿਲਾਂ, ਮੈਂ ਕਿਹਾ ਮੈਂ ਹੀ ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰ ਰਹੀ ਸੀ ਕਿ ਮੈਂ
ਮੈਂ ਭੈਣ ਜੀ ਨੂੰ ਕਿਹਾ ਸੀ ਵੀ ਮੈਂ ਹੁਣ ਖੇਡਣ ਚੱਲਿਆ ਵੀ ਮੇਰੇ ਵਾਪਸ ਆਏ ਤਾਂ
ਖੇਡਣ ਚੱਲਿਆ।
ਮੈਂ ਵਧਾਈ ਵੀ ਦਿੱਤੀ ਤੁਹਾਨੂੰ ਵੀ ਤੁਹਾਨੂੰ ਕੰਗ੍ਰੈਚੁਲੇਸ਼ਨ।
ਆਪਾਂ ਕਰ ਲਾਂਗੇ। ਹਨਾ ਵੀ ਹੁਣ ਤਾਂ ਉਹ ਜਿਹੜਾ ਆਪਾਂ ਕਰਨਾ ਹੀ ਕਰਨਾ ਹੈ ਹਨਾ।
ਹਾਂਜੀ।
ਥੋੜਾ ਸਲੋ ਚੱਲਿਓ।
ਉਹਨੇ ਰੋਜ਼ ਚੱਲਾਂਗੇ।
ਕਿ ਮੈਨੂੰ ਸਪੀਡ ਦੇ ਨਾਲ ਥੋੜੀ ਐਲਰਜੀ ਹੈ।
ਅੱਛਾ, ਓਕੇ।
ਮੈਨੂੰ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ, ਮੈਨੂੰ ਸਪੀਡ ਤੋਂ ਡਰ ਲੱਗਦਾ।
ਆਪਾਂ ਸਪੀਡ ਬਸ ਨਹੀਂ ਰੱਖਾਂਗੇ, ਆਪਾਂ ਨੂੰ ਕੋਈ ਦਿੱਕਤ ਨਹੀਂ।
ਤੇ ਕਿਉਂਕਿ ਸਪੀਡ ਤੋਂ ਡਰ ਤਾਂ ਲੱਗਦਾ ਕਿਉਂਕਿ ਮੈਂ ਹਮੇਸ਼ਾ ਹੌਲੀ ਚੱਲਿਆ। ਕਈ ਮੈਂ ਦੇਖਿਆ ਮੇਰੀ ਅੱਖਾਂ ਸਾਹਮਣੇ ਵੀ ਆਪਾਂ ਸਹੀ ਜਾ ਰਹੇ ਹਾਂ, ਦੂਸਰਾ ਆ ਕੇ ਵਿੱਚ ਵੱਜਦਾ ਹੈ।
ਗਲਤ ਹੋ ਜਾਂਦਾ।
ਮੈਂ ਉਨੀ ਕੁ ਸਪੀਡ 'ਚ ਚੱਲਦਾ ਵੀ ਬੰਦਾ ਕੰਟਰੋਲ 'ਚ ਹੋਵੇ।
ਜੁਝਾਰ ਸਿੰਘ, ਮੈਂ ਤੁਹਾਡੇ ਬਾਰੇ ਹੁਣ ਗੱਲ ਕਰ ਰਹੇ ਸੀ ਵੀਰ ਜੀ, ਤੁਹਾਡਾ ਸਟਰਗਲ ਬੜਾ ਤਕੜਾ ਰਿਹਾ ਭਾਜੀ। ਤੁਸੀਂ ਤੇ ਮੈਂ ਕਹਿੰਦਾ ਤੁਹਾਡੇ ਗੋਡੇ ਤੇ ਸੱਟ ਸੀ।
ਹਾਂ, ਦੋ ਵਾਰ ਆਪਰੇਸ਼ਨ ਕਰਵਾਇਆ ਜੀ, ਦੋ ਵਾਰ।
ਤੇ ਫਿਰ ਵੀ ਤੁਸੀਂ ਹੁਣ ਗੇਮ ਖੇਡਣ ਚਲੇ ਗਏ।
15 ਦਿਨ ਹੋਏ ਸੀਗੇ ਆਪਰੇਸ਼ਨ ਕਰਵਾਏ ਨੂੰ, ਮੈਂ ਚਲੇ ਗਿਆ ਸੀਗਾ। ਮੈਂ ਦੱਸਿਆ ਨਹੀਂ ਉਹਨਾਂ ਨੂੰ ਕਿਸੇ ਨੂੰ। ਉਹ ਕੀ ਹੈ ਜੀ, ਆਪਣਾ ਮਾਈਂਡ ਸੈਟ।
ਹਾਰ ਨਹੀਂ ਮੰਨੀ ਤੁਸੀਂ ਕਦੇ ਆ ਮਨ 'ਚ ਆਪਣੇ ਅੰਦਰੋਂ ਦਿਲੋਂ ਕਦੇ ਹਾਰ ਨਹੀਂ ਮੰਨੀ ਹਨਾ?
ਇਹ ਸਪਿਰਿਟ ਕਿੱਥੋਂ ਮਿਲਦੀ ਹੈ ਭਾਜੀ? ਮਤਲਬ ਕਿ ਕਿਵੇਂ ਇੰਨਾ ਕੌਨਫੀਡੈਂਸ ਹੈ ਨਾ?
ਬਾਣੀ ਤੋਂ ਜੀ, ਬਾਣੀ।
ਠੀਕ ਹੈ ਜੀ।
ਬਾਣੀ।
ਤੇ ਜੁਝਾਰ ਸਿੰਘ, ਜਿਵੇਂ ਤੁਹਾਡਾ ਹੁਣ ਫਾਈਨੈਂਸ਼ੀਅਲ ਤੁਸੀਂ ਇੰਨੇ ਸਟਰੋਂਗ ਨਹੀਂ ਹੈਗੇ, ਫਿਰ ਵੀ ਤੁਸੀਂ ਅੱਜ ਤੱਕ ਗੇਮ ਨਹੀਂ ਛੱਡੀ 25 ਸਾਲ ਤੋਂ।
ਹਾਂਜੀ। ਨਹੀਂ ਛੱਡੀ।
ਕਿਆ
32 33 ਸਾਲ ਦਾ ਹੋ ਗਿਆ ਜੀ ਮੈਂ।
ਕਿਆ ਬਾਤ ਹੈ।
ਤੇ 25 ਸਾਲ ਦਾ ਹਾਂਜੀ, 6 ਸਾਲ ਦਾ ਬੇਟਾ ਮੈਂ ਦੱਸਿਆ।
ਮੈਰਿਡ? ਮੈਰਿਡ?
ਉਹ ਮੇਰੇ ਨਾਲ ਮੇਰਾ ਸਾਲਾ ਨਹੀਂ ਸੀ ਹੈਗਾ ਕੋਈ। ਹਾਂ, ਫਿਰ ਉੱਥੇ ਮੇਰੀ ਮਦਰ ਇਨ ਲਾਅ, ਥੋੜੇ ਸੱਸ ਨੇ ਜਿਹੜੇ, ਉਹ ਥੋੜਾ ਜ਼ਿਆਦਾ ਬਿਮਾਰ ਰਹਿੰਦੇ ਨੇ। ਫਿਰ ਹੁਣ ਜੇ ਹੁਣ ਨਾ ਸੇਵਾ ਕਰੀ, ਉਹ ਮਗੇ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਉਰੇ ਹੁੰਦੀ ਹੈ ਮੇਰੀ ਵਾਈਫ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਉੱਥੇ ਹੁੰਦੀ ਹੈ।
ਭਾਈ ਇੰਨਾ ਸਟਰਗਲ ਕਰਦੇ ਤੁਹਾਡੀ ਵਾਈਫ ਵੀ ਹਨਾ, ਤੁਸੀਂ ਵੀ ਹਨਾ।
ਵੀ ਜੇ ਹੁਣ ਅਸੀਂ ਨਾ ਸੇਵਾ ਕਰੀ ਤਾਂ ਕੌਣ ਕਰੂਗਾ?
ਕਿਆ ਬਾਤ।
ਤੇ ਹੋਰ ਹੈ ਜੀ, ਜੇ ਕੱਲ ਨੂੰ ਉਹਨਾਂ ਨੇ ਪੂਰੇ ਹੋ ਗਏ, ਫਿਰ ਜੇ ਜਾਵਾਂਗੇ, ਲੋਕਾਂ ਨੇ ਕਹਿਣਾ ਵੀ ਖਾਣ ਆ ਗਏ ਹੁਣ, ਹਨਾ। ਵੀ ਇਹ ਚੀਜ਼ਾਂ ਥੋੜਾ ਜਿਹਾ ਉਹ ਕਰਦੇ ਨੇ।
ਸਹੀ ਗੱਲ ਹੈ ਜੁਝਾਰ ਸਿੰਘ।
ਨਹੀਂ, ਵਾਈਫ ਦਾ ਮੈਨੂੰ ਬਹੁਤ ਬੜਾ ਸਹਿਯੋਗ ਹੈ। ਵਾਈਫ ਮੇਰੀ ਬਹੁਤ
ਮਤਲਬ ਜ਼ਿੰਦਗੀ ਤੁਹਾਡਾ ਜਿਹਾ ਸਹਿਯੋਗ ਸਭ ਤੋਂ ਤਕੜਾ ਤੁਹਾਡੀ ਵਾਈਫ ਦਾ ਨਾਲ ਹੈ ਨਾ?
ਹਾਂਜੀ, ਕਿਉਂਕਿ ਮਾਂ ਤੋਂ ਬਾਅਦ ਇੱਕ ਤੁਹਾਡੀ ਧਰਮ ਪਤਨੀ ਹੁੰਦੀ ਹੈ ਜਿਹੜੀ ਮਾਂ ਵਾਂਗੂ ਹੀ ਤੁਹਾਨੂੰ।
ਕਿ ਤੁਹਾਡੇ ਮਾਤਾ ਜੀ ਕਿੰਨੇ ਟਾਈਮ ਤੋਂ ਨਹੀਂ ਹੈਗੇ?
ਮਾਤਾ ਜੀ।
18 ਚ ਹੋ ਗਈ ਸੀ।
ਫੈਮਿਲੀ 'ਚ ਕੌਣ ਕੌਣ ਹੈ ਤੁਹਾਡੇ ਹਰਪਾਲ?
ਫਾਦਰ ਨੇ ਜੀ, ਛੋਟਾ ਬ੍ਰਦਰ ਹੈ।
ਠੀਕ ਹੈ।
ਸਿਸਟਰ ਵਿਆਹੀ ਹੋਈ ਹੈ ਜੀ।
ਜੁਝਾਰ ਸਿੰਘ, ਮੈਂ ਕਹਿੰਦਾ ਗੁਰੂ ਮਹਾਰਾਜ ਤੁਹਾਨੂੰ ਤਰੱਕੀ ਦੇਵੇ।
ਹੈਲੋ ਅੰਬੂ। ਉਹ ਹੈਲੋ, 12 ਸੁਣਦਾ ਜੀ ਜ਼ਿਆਦਾ।
ਓਕੇ।
ਵੀ ਬਸ ਉਹਦੇ ਨਾਲ ਹੀ ਹੈ ਸਾਡੇ।
ਠੀਕ ਹੈ ਜੀ। ਜਿਹੜੀ ਖੁਰਾਕ ਅਸਲੀ ਜਿਹੜੀ ਸਾਡੀ
ਖੁਰਾਕ ਹੈ, ਰੂਹ ਦੀ ਖੁਰਾਕ ਹੈ ਜੀ।
ਬਸ ਬਿਲਕੁਲ ਜੀ।
ਜੇ ਤੁਹਾਡੀ ਰੂਹ ਦੇ ਵਿੱਚ ਸ਼ਾਂਤ ਆ ਨਾ, ਫਿਰ ਨਾ ਡਰ ਆ ਤੁਹਾਡੇ ਅੰਦਰ, ਨਾ ਕੁਛ ਆ, ਤਾਕਤ
ਭਾਈ ਸਾਹਿਬ, ਮੈਂ ਜੁਝਾਰ ਸਿੰਘ ਜੀ, ਤੇ ਤੁਸੀਂ ਇਸ ਧਰਤੀ ਦੇ ਹੋ ਨਾ, ਤੇ ਆਪਾਂ ਸਵੇਰੇ ਪਹਿਲਾਂ ਜੋਤੀ ਸਰੂਪ ਮੱਥਾ ਟੇਕਿਆ ਤੁਹਾਡੇ ਜਿਹੜੇ ਸਰਾਂ ਦਿੱਤਾ ਮਾਤਾ ਦੇ ਚਰਨਾਂ 'ਚ। ਫਿਰ ਆਪਾਂ ਮੈਂ ਕਿਹਾ ਚਲੋ ਹਾਂਜੀ, ਮੈਂ ਕਿਹਾ ਆਪਾਂ ਮਹਾਰਾਜ ਦੇ, ਮਾਤਾ ਦੇ ਚਰਨਾਂ ਨੂੰ ਸੁਹਾਗ ਲਿਆਇਆ ਇਹ ਚੀਜ਼।
ਤੇ ਇਹ ਤਾਂ ਵਧੀਆ ਮੇਰੇ ਲਈ, ਇਹਦਾ ਸਾਹਮਣੇ ਜਿੱਥੇ ਮੈਂ ਸੌਂਦਾ ਉਹਦੇ ਸਾਹਮਣੇ ਟੰਗੂਗਾ। ਸੌਣ ਲੱਗਿਆ ਵੀ ਤੇ ਉੱਠਣ ਲੱਗਿਆ ਵੀ।
ਪੜ੍ਹਿਆ ਕਰੋਗੇ।
ਦਰਸ਼ਨ ਕਰਾਂਗੇ ਤੇ ਪੜ੍ਹਾਂਗੇ।
ਤੇ ਤੁਸੀਂ ਇੱਕ ਚੀਜ਼ ਨੋਟ ਕਰਿਓ, ਜਦੋਂ ਤੁਸੀਂ ਕਿਸੇ ਗੇਮ 'ਚ ਦੁਬਾਰਾ ਜਾਣਾ।
ਸਿੰਘ ਸਾਹਿਬ, ਸਿੰਘ ਸਾਹਿਬ, ਸਿੱਧਾ ਆ ਜਾਓ, ਲੋਕੇਸ਼ਨ ਲਗਾ ਲਓ ਮੁਜ਼ਾਫਤ।
ਜਿਹਨੇ ਤੁਹਾਡਾ ਸਮਾਂ ਲਿਖਿਆ ਜੀ।
ਹਾਂਜੀ ਸਰ, ਹੁਣ ਸਾਰੀ ਖੇਡ ਚ ਆਈ ਸੀ।
ਮੈਂ ਤੇ ਇਹ ਵੀ ਸੋਚਦਾ ਵੀ ਪੰਜਾਬ ਸਰਕਾਰ ਤੁਹਾਨੂੰ ਡੀਐਸਪੀ ਅਹੁਦੇ ਦਾ ਕੋਈ ਵੀ ਇਹੋ ਜਿਹੀ ਮੈਂ ਕਹਿੰਦਾ ਦੇਵੇ।
ਬਣਦਾ ਵੀ ਇਹੀ ਹੈ।
ਆਪਾਂ ਇੱਕ ਬੇਨਤੀ ਕਰਾਂਗੇ ਜ਼ਰੂਰ, ਨਾਲ ਆਪਾਂ ਬੋਲਾਂਗੇ, ਆਪਾਂ ਬੋਲ ਕੇ ਪਾਵਾਂਗੇ, ਆਪਣੇ ਚੈਨਲ 'ਚ ਵੀ ਪਾਵਾਂਗੇ ਕਿ ਵੀ ਇਹ ਤੁਹਾਨੂੰ ਇਹੋ ਜਿਹਾ ਅਹੁਦਾ ਦਿੱਤਾ ਜਾਵੇ।